ਸੌ ਕਰੋੜ ਦਾ ਜੋ ਜੁਰਮਾਨਾ ਹੋਇਆ Ludhiana Municipal Corporation ਨੂੰ, ਉਹ ਪਿਛਲੇ ਸਮੇਂ ਦੇ ਵਿੱਚ ਇਹ ਜਿਹੜਾ ਕੂੜੇ ਦਾ ਢੇਰ ਸੀ, ਉਹਦੇ ਤੇ ਅੱਗ ਲੱਗੀ, ਉਹਦੇ ਨਾਲ ਝੁੱਗੀ ਸੜੀ, ਝੁੱਗੀ ਦੇ ਵਿੱਚ ਸੱਤ ਪਰਿਵਾਰ ਦੇ ਜੀ ਸੜ ਗਏ। ਉਹਦੇ ਰਿਪੋਰਟ NGT ਨੇ ਮੰਗੀ ਸੀ। ਜਸਟਿਸ ਜਸਵੀਰ ਸਿੰਘ ਦੀ ਚੇਅਰਮੈਨਸ਼ਿਪ ਪਿੱਛੇ ਉਹਨਾਂ ਨੇ ਜੋ ਅਹ, ਮੌਕੇ ਤੇ ਜੋ ਦੇਖਿਆ, ਜੋ ਵਾਚਿਆ, ਜੋ ਸਬੂਤ ਦਿੱਤੇ, ਉਹਨਾਂ ਦੇ ਆਧਾਰ ਦੇ ਉੱਤੇ ਜਿਹੜਾ ਹੈ ਇਹ ਜੁਰਮਾਨਾ ਹੋਇਆ, ਕਿਉਂਕਿ ਲੰਗੇ ਲੰਬੇ ਸਮੇਂ ਤੋਂ NGT ਇਹ ਕੂੜੇ ਦੇ ਢੇਰਾਂ ਨੂੰ ਸਮਾਪਤ ਕਰਨ ਵਾਸਤੇ ਕਹਿ ਰਹੀ ਹੈ ਤੇ ਉਹਦੇ ਨਾਲ ਐਨਵਾਇਰਮੈਂਟ ਕੰਪਨਸੇਸ਼ਨ ਵੀ ਪੈ ਰਿਹਾ। ਪਰ ਦੁੱਖ ਦੀ ਗੱਲ ਆ ਕਿ ਕੋਰਟ ਦੇ ਜਿਹੜੇ ਹੁ- ਹੁਕਮ ਆ, ਉਹਨਾਂ ਨੂੰ ਵੀ ਮਿਊਨਿਸਪਲ ਕਾਰਪੋਰੇਸ਼ਨਾਂ ਜਿਹੜੀਆਂ ਮੰਨਣ ਨੂੰ ਤਿਆਰ ਨਹੀਂ। ਇਹ ਸੌ ਕਰੋੜ ਰੁਪਈਆ ਇਸੇ ਕਰਕੇ ਹੀ ਅ, ਜੁਰਮਾਨਾ ਹੋਇਆ ਤੇ ਮਹੀਨੇ ਦੇ ਅੰਦਰ ਇਹਨੂੰ ਜਮ੍ਹਾਂ ਕਰਾਉਣਾ। ਸੋ ਇਹ ਕੋਰਟ ਦਾ ਫੈਸਲਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਦਾ ਫੈਸਲਾ ਜੋ ਇਹ ਕੱਲ੍ਹ ਹੈ। ਸੌ ਕਰੋੜ ਦਾ ਜੋ ਜੁਰਮਾਨਾ ਹੋਇਆ Ludhiana Municipal Corporation ਨੂੰ, ਉਹ ਪਿਛਲੇ ਸਮੇਂ ਦੇ ਵਿੱਚ ਇਹ ਜਿਹੜਾ ਕੂੜੇ ਦਾ ਢੇਰ ਸੀ, ਉਹਦੇ ਤੇ ਅੱਗ ਲੱਗੀ, ਉਹਦੇ ਨਾਲ ਝੁੱਗੀ ਸੜੀ, ਝੁੱਗੀ ਦੇ ਵਿੱਚ ਸੱਤ ਪਰਿਵਾਰ ਦੇ ਜੀ ਸੜ ਗਏ। ਉਹਦੇ ਰਿਪੋਰਟ NGT ਨੇ ਮੰਗੀ ਸੀ। ਜਸਟਿਸ ਜਸਵੀਰ ਸਿੰਘ ਦੀ ਚੇਅਰਮੈਨਸ਼ਿਪ ਪਿੱਛੇ ਉਹਨਾਂ ਨੇ ਜੋ ਅਹ, ਮੌਕੇ ਤੇ ਜੋ ਦੇਖਿਆ, ਜੋ ਵਾਚਿਆ, ਜੋ ਸਬੂਤ ਦਿੱਤੇ, ਉਹਨਾਂ ਦੇ ਆਧਾਰ ਦੇ ਉੱਤੇ ਜਿਹੜਾ ਹੈ ਇਹ ਜੁਰਮਾਨਾ ਹੋਇਆ, ਕਿਉਂਕਿ ਲੰਗੇ ਲੰਬੇ ਸਮੇਂ ਤੋਂ NGT ਇਹ ਕੂੜੇ ਦੇ ਢੇਰਾਂ ਨੂੰ ਸਮਾਪਤ ਕਰਨ ਵਾਸਤੇ ਕਹਿ ਰਹੀ ਹੈ ਤੇ ਉਹਦੇ ਨਾਲ ਐਨਵਾਇਰਮੈਂਟ ਕੰਪਨਸੇਸ਼ਨ ਵੀ ਪੈ ਰਿਹਾ। ਪਰ ਦੁੱਖ ਦੀ ਗੱਲ ਆ ਕਿ ਕੋਰਟ ਦੇ ਜਿਹੜੇ ਹੁ- ਹੁਕਮ ਆ, ਉਹਨਾਂ ਨੂੰ ਵੀ ਮਿਊਨਿਸਪਲ ਕਾਰਪੋਰੇਸ਼ਨਾਂ ਜਿਹੜੀਆਂ ਮੰਨਣ ਨੂੰ ਤਿਆਰ ਨਹੀਂ। ਇਹ ਸੌ ਕਰੋੜ ਰੁਪਈਆ ਇਸੇ ਕਰਕੇ ਹੀ ਅ, ਜੁਰਮਾਨਾ ਹੋਇਆ ਤੇ ਮਹੀਨੇ ਦੇ ਅੰਦਰ ਇਹਨੂੰ ਜਮ੍ਹਾਂ ਕਰਾਉਣਾ। ਸੋ ਇਹ ਕੋਰਟ ਦਾ ਫੈਸਲਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਦਾ ਫੈਸਲਾ ਜੋ ਇਹ ਕੱਲ੍ਹ ਹੈ।